ਪਿਆਰੇ ਦਰਸ਼ਕੋ, ਤੁਹਾਡਾ ਸਵਾਗਤ ਹੈ ਅੱਜ ਦੇ ਪ੍ਰੋਗਰਾਮ ਵਿੱਚ। ਅੱਜ ਦੇ ਪ੍ਰੋਗਰਾਮ ਵਿੱਚ ਮੇਰੇ ਨਾਲ ਭਾਰਤੀ ਕਮਿਊਨਿਸਟ ਪਾਰਟੀ ਪੰਜਾਬ ਦੇ ਸਕੱਤਰ ਬੰਤ ਸਿੰਘ ਬਰਾੜ ਹਨ। ਸਾਡੇ ਇਸ ਰੀਜਨ, ਉੱਤਰੀ ਭਾਰਤ ਦੇ ਵਿੱਚ ਇੱਕ ਬਹੁਤ ਅਹਿਮ ਕਾਨਫਰੰਸ ਹੋਣ ਜਾ ਰਹੀ ਹੈ। ਭਾਰਤੀ ਕਮਿਊਨਿਸਟ ਪਾਰਟੀ ਦਾ ਜਿਹੜਾ 25ਵਾਂ ਸੰਮੇਲਨ ਹੈ, ਉਹ ਚੰਡੀਗੜ੍ਹ ਦੇ ਵਿੱਚ ਹੋਣਾ ਹੈ ਤੇ ਭਾਰਤੀ ਕਮਿਊਨਿਸਟ ਪਾਰਟੀ ਦੇ ਇਹ ਪੰਜਵਾਂ ਸੰਮੇਲਨ ਹੋਏਗਾ ਜਿਹੜਾ ਪੰਜਾਬ ਦੇ ਹਿੱਸੇ ਆਇਆ। ਪੰਜਾਬ ਦੇ ਵਿੱਚ ਜਿਹੜੇ ਪਹਿਲੇ ਸੰਮੇਲਨ ਹੋਏ ਆ, ਪਹਿਲੀ ਜਿਹੜੀ ਕਾਂਗਰਸ ਸੀਗੀ ਪੰਜਾਬ ਦੇ ਵਿੱਚ ਜਾਂ ਮਹਾ ਸੰਮੇਲਨ ਜਿਹਨੂੰ ਕਹਿ ਦਿੱਤਾ ਜਾਂਦਾ, ਉਹ 1958 ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਹੋਇਆ ਸੀ। ਉਸ ਤੋਂ ਬਾਅਦ 1978 ਦੇ ਵਿੱਚ ਜਦੋਂ ਸੀਪੀਆਈ ਨੇ ਆਪਣੀ ਰਾਜਸੀ ਲਾਈਨ ਦੇ ਵਿੱਚ ਕੋਈ ਤਬਦੀਲੀ ਕੀਤੀ ਸੀ, ਉਦੋਂ ਬਠਿੰਡੇ ਦੇ ਵਿੱਚ ਹੋਇਆ ਸੀਗਾ। ਉਸ ਤੋਂ ਬਾਅਦ 19ਵੀਂ ਤੇ ਜਿਹੜੀ ਆ ਅਗਲੀ ਕਾਨਫਰੰਸ ਜਿਹੜੀ ਆ, 19ਵੀਂ ਕਾਂਗਰਸ ਜਿਹੜੀ ਆ, ਉਹ ਚੰਡੀਗੜ੍ਹ ਦੇ ਵਿੱਚ ਹੋਈ। ਹੁਣ ਜਿਹੜੀ ਅਗਲੀ ਕਾਨਫਰੰਸ ਹੈ, ਉਹ ਵੀ ਚੰਡੀਗੜ੍ਹ ਦੇ ਵਿੱਚ ਹੋ ਰਹੀ ਹੈ। ਮਹਾ ਸੰਮੇਲਨ ਜਿਹੜਾ ਉਹ ਇਹ ਚੰਡੀਗੜ੍ਹ ਦੇ ਵਿੱਚ ਹੋ ਰਿਹਾ। ਉਹਦੀਆਂ ਡੇਟਾਂ ਜਿਹੜੀਆਂ 21 ਸਤੰਬਰ ਤੋਂ ਲੈ ਕੇ 25 ਸਤੰਬਰ ਚੰਡੀਗੜ੍ਹ ਦੇ ਵਿੱਚ ਹੋਏਗਾ। ਉਹਦੇ ਲਈ ਤਿਆਰੀਆਂ ਜਿਹੜੀਆਂ ਪਾਰਟੀ ਦੀਆਂ ਚੱਲ ਰਹੀਆਂ ਨੇ, ਕੌਮੀ ਪੱਧਰ ਤੇ ਵੀ ਚੱਲ ਰਹੀਆਂ, ਸਾਡੇ ਇਸ ਰੀਜਨ ਦੇ ਵਿੱਚ ਵੀ ਜਿਹੜੇ ਚੰਡੀਗੜ੍ਹ, ਪੰਜਾਬ, ਹਰਿਆਣਾ, ਹਿਮਾਚਲ, ਜਿੱਥੇ ਜਿੱਥੇ ਵੀ ਸੀਪੀਆਈ ਦਾ ਆਪਣਾ ਅਸਰ ਰਸੂਖ ਆ, ਜਿੱਥੇ ਉਹਦੇ ਮੈਂਬਰ ਹੈ, ਉਹ ਸਾਰੇ ਇਹਦੀਆਂ ਤਿਆਰੀਆਂ ਜਿਹੜੀਆਂ ਕਰਨ 'ਚ ਜੁਟੇ ਹੋਏ ਆ। ਤੇ ਅਸੀਂ ਬੰਤ ਸਿੰਘ ਬਰਾੜ ਹੋਣਾਂ ਕੋਲੋਂ ਜਾਣਾਂਗੇ, ਇਹਨਾਂ ਦਾ ਵੀ ਲੰਮਾ ਤਜਰਬਾ ਜਿਹੜਾ ਰਿਹਾ, ਇਹ ਕਦੇ ਆਲ ਇੰਡੀਆ ਸਟੂਡੈਂਟ ਫੈਡਰੇਸ਼ਨ ਦੇ ਲੀਡਰ ਰਹੇ, ਉਸ ਤੋਂ ਬਾਅਦ ਯੂਥ ਫੈਡਰੇਸ਼ਨ ਦੇ, ਆਲ ਇੰਡੀਆ ਯੂਥ ਫੈਡਰੇਸ਼ਨ ਦੇ ਲੀਡਰ ਰਹੇ ਤੇ ਉਸ ਤੋਂ ਬਾਅਦ ਇਹ ਭਾਰਤੀ ਕਮਿਊਨਿਸਟ ਪਾਰਟੀ ਦੇ ਵਿੱਚ ਸ਼ਾਮਲ ਹੋਏ। ਭਾਰਤੀ ਕਮਿਊਨਿਸਟ ਪਾਰਟੀ ਦੇ ਵਿੱਚ ਇਹਨਾਂ ਉਮਰ ਲਾ ਦਿੱਤੀ ਹੈ ਲੋਕਾਂ ਦੇ ਸੰਘਰਸ਼ਾਂ ਦੇ ਲੇਖੇ। ਤੇ ਉਹਨਾਂ ਤੋਂ ਜਾਣਦੇ ਹਾਂ ਕਿ ਉਹ ਇਸ ਸੰਮੇਲਨ ਬਾਰੇ ਕੀ ਦੱਸਣਾ ਚਾਹੁੰਦੇ ਆ, ਕੀ ਗੱਲਾਂ ਸਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦੇ। ਬਰਾੜ ਸਾਹਿਬ।
ਧੰਨਵਾਦ ਜੰਮੂ ਜੀ। ਇਹ 25ਵੀਂ ਪਾਰਟੀ ਕਾਂਗਰਸ, ਜਿਹਨੂੰ ਅਸੀਂ ਮਹਾਸੰਮੇਲਨ ਕਹਿ ਦਿੰਦੇ ਹਾਂ ਪੰਜਾਬੀ 'ਚ, ਸਾਡੇ ਇੱਥੇ ਚੰਡੀਗੜ੍ਹ 'ਚ ਹੋ ਰਹੀ ਹੈ। ਇਹ ਪਹਿਲਾਂ 2005 'ਚ ਹੋਈ ਸੀ, 20 ਸਾਲ ਬਾਅਦ ਮੁੜ ਕੇ ਫਿਰ ਚੰਡੀਗੜ੍ਹ ਦੇ ਸਾਨੂੰ ਮੌਕਾ ਮਿਲਿਆ, ਪੰਜਾਬ ਵਾਲੇ ਸਾਥੀਆਂ ਨੂੰ, ਪੰਜਾਬ ਦੀ ਸੀਪੀਆਈ ਦੇ ਇਕਾਈ ਨੂੰ, ਕਿ ਇੱਥੇ ਇਹ ਕਾਨਫਰੰਸ ਕੀਤੀ ਜਾਵੇ, ਮਹਾਸੰਮੇਲਨ ਕੀਤਾ ਜਾਵੇ। ਇਹ ਸਾਰੇ ਹਿੰਦੁਸਤਾਨ ਚੋਂ ਅੱਜ ਦੀਆਂ ਪ੍ਰਸਥਿਤੀਆਂ ਦੇ ਮੁਤਾਬਕ ਲਗਭਗ ਕੋਈ 850 ਡੈਲੀਗੇਟ ਆਉਣਗੇ ਔਰ 5 ਦਿਨ, 21 ਸਤੰਬਰ ਤੋਂ ਲੈ ਕੇ 25 ਸਤੰਬਰ ਤੱਕ 5 ਦਿਨ ਡੈਲੀਬਰੇਸ਼ਨ ਹੋਊ, ਡਿਸਕਸ਼ਨ ਹੋਊ, ਵਿਚਾਰ ਹੋਊ ਸਾਡੇ ਹਿੰਦੁਸਤਾਨ ਦੀ ਅੱਜ ਤੱਕ ਪੋਲੀਟੀਕਲ ਇਕਨੋਮਿਕ ਸਿਚੁਏਸ਼ਨ ਦੇ ਬਾਰੇ ਔਰ ਵਰਲਡ ਪੱਧਰ ਤੇ ਇੰਟਰਨੈਸ਼ਨਲ ਤੌਰ ਤੇ ਬੜੀਆਂ ਤੇਜ਼ੀ ਨਾਲ ਜੋ ਡਿਵੈਲਪਮੈਂਟ ਹੋ ਰਹੀਆਂ, ਸਾਮਰਾਜ ਦਾ ਜੋ ਹਮਲਾ ਟ੍ਰੇਡ ਵਾਰ ਦਾ ਹੋਵੇ ਜਾਂ ਜੋ ਯੂਰਪ ਵਿੱਚ ਲੜਾਈਆਂ ਹੋਣ, ਨਾਟੋ ਦਾ ਅਫੈਂਸ ਹੋਵੇ, ਯੂਕਰੇਨ ਰਸ਼ੀਆ ਦਾ ਸਵਾਲ ਹੋਵੇ ਜਾਂ ਫਿਰ ਈਰਾਨ ਤੇ ਜਾਂ ਫਲਸਤੀਨੀਆਂ ਦੇ ਉੱਤੇ ਅਟੈਕ ਕੀਤੇ ਜਾ ਰਹੇ ਹੋਣ ਇਜ਼ਰਾਈਲ ਵੱਲੋਂ, ਇਹ ਸਾਰੇ ਇਸ਼ੂ ਜਿਹੜੇ ਬੜੇ ਗੰਭੀਰਤਾ ਨਾਲ ਵਿਚਾਰੇ ਜਾਣਗੇ। ਸਾਡੇ ਆਪਣੇ ਜੋ ਕੁਛ ਇੰਡੀਆ ਦੇ ਵਿੱਚ ਜੋ ਸਾਡੀ ਫਾਸਿਸਟ ਗੌਰਮੈਂਟ ਜਿਹੜੀ, ਜਿਹਨੂੰ ਕਹਿੰਦੇ ਅਸੀਂ, RSS ਦੀ ਵਿਚਾਰਧਾਰਾ ਵਾਲੀ, ਜਿਹਦਾ ਕੋਈ ਲੈਣ ਦੇਣ ਸਾਡੇ ਇੰਡੀਅਨ ਸੁਸਾਇਟੀ ਦੇ ਨਾਲ ਨਹੀਂ, ਇਹ ਵਿਚਾਰੇ ਜਾਣਗੇ। ਇਹਦੇ 'ਚ ਲੈਫਟ ਪਾਰਟੀਆਂ ਦੇ ਬਾਰੇ, ਸਾਡੀ ਡੈਮੋਕ੍ਰੈਟਿਕ ਮੂਵਮੈਂਟ ਨੂੰ ਸਟਰੈਂਥਨ ਕਿਵੇਂ ਕਰਨਾ, ਅਸੀਂ ਯੂਨਿਟੀ ਕਿਵੇਂ ਕਰਨੀ, ਨੇੜਤਾ ਕਿਵੇਂ ਕਰਨੀ। ਅਸੀਂ ਡਿਵਾਈਡਡ ਹੈ ਸਾਰੇ ਇੰਡੀਆ 'ਚ, ਬਹੁਤ ਸਾਰੇ ਮਤਭੇਦ ਹੈ। ਸਾਡੇ ਪੰਜਾਬ ਵਿੱਚ ਵੀ ਬਹੁਤ ਸਾਰੀਆਂ ਦਰਜਨਾਂ ਹੀ ਕਮਿਊਨਿਸਟ ਪਾਰਟੀਆਂ ਬਣੀਆਂ ਇੰਡੀਆ 'ਚ ਵੀ। ਇਹਨਾਂ ਨੂੰ ਅਸੀਂ ਯੂਨਾਈਟਿਡ ਪਲੇਟਫਾਰਮ 'ਤੇ ਕਿਵੇਂ ਲੈ ਕੇ ਆਉਣਾ।
ਬਰਾੜ ਸਾਹਿਬ, ਇਹ ਤੋਂ ਪਹਿਲਾਂ ਕਿ ਅਸੀਂ ਅੱਗੇ ਵਧੀਏ, ਤੁਸੀਂ ਕਿਹਾ ਫਾਸਿਸਟ, ਮੈਨੂੰ ਲੱਗਦਾ ਵੀ ਉਸ ਪਾਸੇ ਵੱਲ ਨੂੰ ਵੱਧ ਰਹੀ ਇਹ ਜਿਹੜੀ ਸਰਕਾਰ ਆ, ਅਜੇ ਉਸ ਰੂਪ ਦੇ ਵਿੱਚ ਆਈ ਤਾਂ ਫਿਰ ਜ਼ਿਆਦਾ ਹੀ ਕੰਮ ਖਤਰਨਾਕ ਹੋਏਗਾ।
ਜੀ, ਉਹ ਜੱਬੂ ਜੀ ਪਿਛੜੇ ਹੈ। ਪਹਿਲੀ ਗੱਲ ਤਾਂ ਵੀ RSS ਦੀ ਆਈਡੀਓਲੋਜੀ ਤਾਂ ਫਾਸਿਸਟ ਹੈ ਨਾ, ਅਸੀਂ ਇਹ ਮੰਨਦੇ ਹਾਂ ਫਾਸਿਸਟ ਹੈ।
ਹਾਂਜੀ, ਉਹਦੇ 'ਚ ਕੋਈ ਨਹੀਂ, ਮਤਲਬ
ਅੱਛਾ, ਦੂਸਰਾ ਵੀ ਇਹ ਫੁੱਲੀ ਕੰਟਰੋਲਡ ਜਿਹੜੀ BJP power ਹੈ, ਇਹ ਫੁੱਲੀ ਕੰਟਰੋਲਡ RSS ਦੀ, ਇਹ ਅਸੀਂ ਕਹਿਣਾ ਚਾਹੁੰਦੇ ਹਾਂ। ਔਰ ਇਹਦੇ ਵਿੱਚ ਇਹ ਠੀਕ ਹੈ ਵੀ ਅਸੀਂ ਜੋ ਕੁਝ ਕਰ ਰਹੇ ਹਾਂ, ਫਾਰ ਐਗਜ਼ਾਮਪਲ ਮੁਸਲਮਾਨਾਂ ਦੇ ਖਿਲਾਫ, ਘੱਟ ਗਿਣਤੀਆਂ ਦੇ ਖਿਲਾਫ ਜੋ ਇਹਨਾਂ ਨੇ ਸਾਰੇ ਇੰਡੀਆ 'ਚ ਅਫੈਂਸਿਵ ਲਿਆ ਹੋਇਆ, ਉਹ ਤਾਂ ਉਹਨਾਂ ਸਾਹਮਣੇ ਤਾਂ ਫਾਸਿਸਟ ਹੈ ਜੰਮੂ ਜੀ, ਉਹ ਤਾਂ ਉਹਨਾਂ ਸਾਹਮਣੇ ਤਾਂ ਫਾਸਿਜ਼ਮ ਆ ਗਿਆ। ਜਿਹਨੂੰ ਮਰਜ਼ੀ ਫੜ ਕੇ ਬੱਸ 'ਚ ਬੈਠੇ ਹੈ, ਰੇਲ 'ਚ ਬੈਠੇ ਹੈ, ਥਰ ਥਰ ਕੰਬਦੇ ਵਿਚਾਰੇ, ਇਕੱਠੇ ਹੋ ਕੇ ਜਦੋਂ ਮਰਜ਼ੀ ਮਾਸ ਮੌਬ ਲਿੰਚਿੰਗ ਜਿਹਨੂੰ ਕਹਿੰਦੇ, ਇਕੱਠੇ ਹੋ ਕੇ ਮਾਰ ਦਿਓ, ਐਵੇਂ ਕਹਿ ਕੇ ਵੀ ਇਹ ਤਾਂ ਜੀ ਇਹ ਗਊ ਦਾ ਮਾਸ ਵੇਚਦੇ ਸੀ, ਐਂ ਕਰਦੇ ਸੀ, ਝੂਠੇ ਇਲਜ਼ਾਮ ਲਾ ਕੇ ਜੋ ਮਰਜ਼ੀ।
ਮੇਰੇ ਖਿਆਲ ਟੈਸਟਿੰਗ ਪੀਰੀਅਡ ਜਿਹੜਾ ਉਹ ਬਿਹਾਰ ਦੇ ਵਿੱਚ ਜਿਹੜਾ SIR ਦਾ ਹੋ ਰਿਹਾ ਨਾ, ਮਤਲਬ ਜੇ ਉਹਦੇ ਆਧਾਰ ਤੇ ਜੇ ਬਿਹਾਰ ਦੇ ਵਿੱਚ ਉਹ ਸਿਰੇ ਚੜ੍ਹ ਜਾਂਦਾ ਹੈ ਇਹਨਾਂ ਦੀ ਸਕੀਮ, ਫਿਰ ਮੇਰੇ ਖਿਆਲ ਅਲਟੀਮੇਟਲੀ ਹਿੰਦੁਸਤਾਨ ਉਸ ਦੌਰ 'ਚ ਪਹੁੰਚ ਜਾਊਗਾ ਜਿੱਥੋਂ ਵਾਪਸ ਮੁੜਨਾ ਔਖਾ ਹੋ ਜਾਏਗਾ, ਤੇ ਉਹਦੇ ਵਿੱਚ ਪੂਰੀ ਜਿਹੜੀ ਹੈ ਉਹ ਲੋਕ ਬਾਹਰ ਕਰ ਦਿੱਤੇ ਜਾਣਗੇ ਉਸ ਵੋਟਾਂ 'ਚੋਂ, ਤੇ ਅੱਗੇ ਉਹਨਾਂ ਲਈ ਹੋਰ ਬਹੁਤ ਸਾਰੀਆਂ ਸਮੱਸਿਆਵਾਂ ਖੜ੍ਹੀਆਂ ਹੋ ਜਾਣਗੀਆਂ।
ਜੀ ਜੀ ਜੀ, ਔਖਾ।
ਤੇ ਉਸ ਤੋਂ ਬਾਅਦ ਜੇ ਬੰਗਾਲ ਦੇ ਵਿੱਚ, ਜੇ ਪੂਰੇ ਦੇਸ਼ ਦੇ ਵਿੱਚ ਕੀਤਾ ਗਿਆ, ਤੇ ਇੱਕ ਬਹੁਤ ਹੀ ਅਜੀਬ ਕਿਸਮ ਦੀ ਸਥਿਤੀ ਜਿਹੜੀ ਆ ਉਹ ਬਣੇਗੀ।
ਜੀ ਜੀ,
ਮੇਰਾ ਖਿਆਲ ਉਹਦੇ ਨੂੰ ਲੈ ਕੇ ਪਾਰਲੀਮੈਂਟ ਦੇ ਵਿੱਚ ਵੀ ਹੁਣ ਰੌਲਾ ਪਏਗਾ।
ਬਿਲਕੁਲ,
ਉਹਦੇ ਤੇ ਜਿਹੜੇ ਆਧਾਰ ਕਾਰਡ ਹੈ, ਵੋਟਰ ਕਾਰਡ ਹੈ, ਜਿਹੜੀਆਂ ਹੋਰ ਚੀਜ਼ਾਂ ਨੇ, ਉਹਨਾਂ ਨੂੰ ਜਿੰਨਾ ਚਿਰ ਇਨਕਲੂਡ ਨਹੀਂ ਕੀਤਾ ਜਾਂਦਾ, ਓਨਾ ਚਿਰ ਬਹੁਤ ਸਾਰੇ ਲੋਕਾਂ ਦੀਆਂ ਵੋਟਾਂ ਕੱਟਣ ਦਾ ਖਦਸ਼ਾ ਖੜ੍ਹਾ ਹੋ ਗਿਆ।
ਹੂੰ ਹੂੰ ਬਿਲਕੁਲ। ਦੇਖੋ, ਗੱਲ ਇਹ ਹੈ ਵੀ ਸਿਚੁਏਸ਼ਨ ਲਗਾਤਾਰ ਬੈਡ ਟੂ ਵਰਸਟ ਹੋ ਰਹੀ ਹੈ, ਇਹ ਕੋਈ ਸ਼ੱਕ ਨਹੀਂ। ਔਰ ਇਹਨੂੰ ਰੋਕਣ ਦੀਆਂ ਕੋਸ਼ਿਸ਼ਾਂ ਸਾਡੇ ਹਿੰਦੁਸਤਾਨ 'ਚ ਡੈਮੋਕ੍ਰੈਟਿਕ ਫੋਰਸਸ ਕਰ ਰਹੀਆਂ, ਫਾਈਟ ਕਰ ਰਹੀਆਂ, ਇਹ ਗੱਲ ਦਰੁਸਤ ਆ, ਵੱਧ ਰਹੇ ਹੈ। ਔਰ ਜੇ ਅਸੀਂ ਕਹੀਏ ਵੀ ਅਸੀਂ ਜਿਹੜਾ ਫਾਸਿਜ਼ਮ ਹੈ ਜਰਮਨੀ ਵਾਲਾ ਜਾਂ ਅੱਜ ਤੋਂ ਬਹੁਤ ਦੇਰ ਪਹਿਲਾਂ ਜਿਹੜਾ ਉਹ ਤਾਂ ਹੂਬਹੂ ਉੱਦਾਂ ਦਾ ਹੋਊਗਾ, ਉਹ ਤਾਂ ਨਹੀਂ। ਸਾਡੇ ਇੰਡੀਅਨ ਸਟੈਂਡਰਡ ਦੇ ਇੰਡੀਆ ਦੇ ਮੁਤਾਬਕ ਹੀ ਇਹਨਾਂ ਨੇ ਹਿੰਦੂਇਜ਼ਮ ਦਾ ਬੁਰਕਾ ਪਾ ਕੇ ਇਹ ਲਿਆ ਰਹੇ ਆ ਔਰ ਇਹ ਨੈਚੁਰਲੀ ਉਸ ਪਾਸੇ ਵੱਧ ਰਹੇ ਆ, ਇਹਨੂੰ ਰੋਕਣ ਦੀ ਲੋੜ ਹੈ। ਅਦਰਵਾਈਜ਼ ਤਾਂ ਨੈਚੁਰਲੀ ਤੁਹਾਡੀ ਗੱਲ ਦਰੁਸਤ ਹੈ, ਜੇ ਇਹ ਜਿੱਦਾਂ ਹਰਿਆਣੇ 'ਚ ਕਾਮਯਾਬ ਹੋ ਗਏ ਹੈ, ਇਹਨਾਂ ਦਾ ਇਲੈਕਸ਼ਨ ਕਮਿਸ਼ਨ ਜਿਹੜਾ ਟੋਟਲੀ ਪ੍ਰੋ RS pro BJP ਹੋਇਆ, ਜੋ ਗੌਰਮੈਂਟ ਕਹਿੰਦੀ ਉਹੀ ਕਰੀ ਜਾ ਰਿਹਾ, ਜਾਂ ਮਹਾਰਾਸ਼ਟਰ 'ਚ ਕਾਮਯਾਬ ਹੋ ਗਏ ਹੈ ਜਾਂ ਹੋਰ ਕਿਤੇ। ਔਰ ਇਹ ਹੁਣ ਬਿਹਾਰ ਦੇ ਵਿੱਚ ਪੂਰੀ ਕੋਸ਼ਿਸ਼ ਹੈ, ਇਲੈਕਸ਼ਨ ਕਮਿਸ਼ਨ ਦੀਆਂ ਸਾਰੀਆਂ ਧੱਜੀਆਂ ਉਡਾਤੀਆਂ। ਟਾਈਮਿੰਗ ਦੀ ਹਾਲਾਤ ਸਿਚੁਏਸ਼ਨ ਹੈ ਵੀ ਸਿਰਫ 2-3 ਮਹੀਨੇ ਪਹਿਲਾਂ ਤੁਸੀਂ ਸਾਰਾ ਹੁਣ SIT ਬੁਲਾ ਕੇ ਜੀ ਹੁਣ ਇਹ ਰਿਵੀਜ਼ਨ ਕਰੋ ਜੀ ਵੋਟਾਂ ਦਾ, ਐਂ ਕਰੋ, ਉੱਥੇ ਨਕਲੀ ਹੋ ਗਈਆਂ, ਉਹ ਕਰੋੜ ਦੇ ਕਰੀਬ 50 ਲੱਖ 1.5 ਕਰੋੜ ਜੇ ਇਹਦੀਆਂ ਤੁਸੀਂ ਵੋਟਾਂ ਜਿਹੜੀਆਂ ਆਪੋਜੀਸ਼ਨ ਦੀਆਂ ਆਊਟ ਕਰ ਦਿੰਦੇ ਆ, ਨੈਚੁਰਲੀ ਤੁਹਾਨੂੰ ਬੈਨੀਫਿਟ ਹੋਊਗਾ। ਜੇ ਬਿਹਾਰ 'ਚ ਕਾਮਯਾਬ ਹੋ ਜਾਂਦੇ ਡੈਫੀਨਿਟਲੀ, ਤਾਂ ਫਿਰ ਇਹ ਇੰਡੀਆ 'ਚ ਆਉਣ ਵਾਲੀਆਂ ਪਾਰਲੀਮੈਂਟ ਇਲੈਕਸ਼ਨਾਂ ਵੀ ਇਹਨੂੰ ਇਹਨਾਂ ਨੇ ਹਾਈਜੈਕ ਕਰ ਲੈਣੀਆਂ। ਔਰ ਇਹ ਟੋਟਲੀ ਫਿਰ ਇਹਨਾਂ ਨੇ ਆਉਂਦਿਆਂ ਸਾਰੀ ਜੋ ਉਹਨਾਂ ਦੀ ਸੋਚ ਹੈ, ਜੋ ਥਿੰਕਿੰਗ ਹੈ, ਹਿੰਦੂ ਸਟੇਟ ਡਿਕਲੇਅਰ ਕਰਨ ਵੱਲ ਵਧ ਰਹੇ ਆ ਬੜੀ ਤੇਜ਼ੀ ਨਾਲ। ਇਹਨੂੰ ਬੜੇ ਜ਼ੋਰ ਨਾਲ ਲੋਕ ਰੋਕਣ ਦੀ ਲੋੜ ਹੈ। ਔਰ ਸਾਰੀਆਂ ਹੀ ਡੈਮੋਕ੍ਰੇਟ ਜੋ ਸਾਡੀ ਪਾਰਟੀ ਕਾਂਗਰਸ ਦਾ ਜਿਹੜਾ ਮੇਨ ਏਜੰਡਾ ਹੋਣਾ, ਸਭ ਤੋਂ ਪਹਿਲਾਂ ਤਾਂ ਹੈ ਵੀ how to defend Indian democracy ਔਰ ਇੰਡੀਅਨ ਕਨਸਟੀਟਿਊਸ਼ਨ ਨੂੰ ਜਿਹੜਾ ਅੱਜ ਦਾ ਹੈ, ਇਹਨੂੰ ਬਚਾਉਣਾ ਕਿਵੇਂ ਹੈ। ਜੇ ਕਨਸਟੀਟਿਊਸ਼ਨ ਡੈਮੋਕ੍ਰੇਸੀ ਨਹੀਂ ਬਚਦੀ ਤਾਂ ਨੈਚੁਰਲੀ ਉਹ ਦੂਜੇ ਪਾਸੇ ਅਨਡੈਮੋਕ੍ਰੇਟਿਕ ਫੋਰਸਾਂ ਵੱਧ ਰਹੀਆਂ, ਫਾਸਿਸਟ ਰੁਝਾਨ ਜਿਹੜਾ ਲਗਾਤਾਰ ਵੱਧ ਰਿਹਾ ਹੈ ਤੁਹਾਡੇ ਕਹਿਣ ਦੇ ਮੁਤਾਬਕ, ਉਹ ਉਸੇ ਪਾਸੇ ਜਾ ਰਹੇ ਆ। ਇਹਨੂੰ ਇਸ ਕਰਕੇ ਜਿਹੜਾ ਇੰਡੀਅਨ ਬਲਾਕ ਹੈ ਉਹਨੂੰ ਸਰਵਾਈਵ ਕਰਨਾ ਬੜਾ ਜ਼ਰੂਰੀ ਹੈ। ਇੰਡੀਆ ਬਲਾਕ ਕਹਿ ਲਓ ਜਾਂ ਟੋਟਲ ਐਂਟੀ ਫਾਸਿਸਟ ਫੋਰਸਾਂ ਦਾ ਇੱਕ ਪੰਚ
ਮੇਰੇ ਖਿਆਲ ਸਰਵਾਈਵ ਨਾਲੋਂ ਉਹਦਾ ਸਟਰੋਂਗ ਹੋਣਾ ਜਿਹੜਾ ਇਹ ਦੇਸ਼ ਦੇ ਸੰਵਿਧਾਨ ਲਈ, ਇਹ ਦੇਸ਼ ਦੀ ਜਿਹੜੀ ਧਰਮ ਨਿਰਪੱਖਤਾ ਲਈ, ਇਹ ਦੇਸ਼ ਦੀ ਜਮਹੂਰੀਅਤ ਲਈ ਉਹਦਾ ਮਜ਼ਬੂਤ ਹੋਣਾ ਜ਼ਿਆਦਾ ਜ਼ਰੂਰੀ ਹੈ।
ਹੋਣਾ ਬਹੁਤ ਬਹੁਤ ਜ਼ਰੂਰੀ ਹੈ। ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ। ਉਹਦਾ ਜਿੰਨਾ ਸਟਰੋਂਗ ਹੋਊਗਾ ਉਨਾ ਹੀ ਅਸੀਂ ਇੰਡੀਅਨ ਸਿਸਟਮ ਜਿਹੜੀ ਡੈਮੋਕ੍ਰੇਸੀ ਹੈ, ਕਨਸਟੀਟਿਊਸ਼ਨ ਬਚਾ ਸਕਾਂਗੇ, ਇਹਨਾਂ ਦੇ ਹਮਲਿਆਂ ਨੂੰ ਬਚਾ ਸਕਾਂਗੇ, ਰੋਕ ਸਕਾਂਗੇ ਔਰ ਇਹ ਰੋਕਿਆ ਜਾ ਸਕਦਾ। ਅੱਜ ਵੀ ਪੋਜੀਸ਼ਨ ਇਹ ਹੈ, ਹੁਣ 33-34% ਤਾਂ ਵੋਟਾਂ ਇਹਨਾਂ ਕੋਲ ਹੀ ਹੈ। ਔਰ ਅੱਜ ਦੀ ਸਿਚੁਏਸ਼ਨ ਜੇ ਡੈਮੋਕ੍ਰੈਟਿਕ ਵੇ ਨਾਲ ਵੀ ਲਈਏ ਤਾਂ ਇਹ ਘਟ ਰਹੀ ਹੈ ਉਹਨਾਂ ਦੀ ਜਿਹੜੀ ਹੈ ਲੋਕਾਂ ਦੇ ਅੰਦਰ ਜਿਹੜੀ ਉਹਨਾਂ ਦੀ ਸ਼ਾਖ ਹੈ ਦਿਨ ਬ ਦਿਨ ਘਟ ਰਹੀ ਹੈ। ਇਸ ਨੂੰ ਯੂਟਿਲਾਈਜ਼ ਕਿਵੇਂ ਕਰਨਾ ਇਹ ਡਿਪੈਂਡ ਕਰਦਾ। ਇੰਡੀਅਨ ਸਭ ਤੋਂ ਵੱਡੀ ਫੋਰਸ ਤਾਂ ਇੰਡੀਆ ਦੀ ਕਾਂਗਰਸ ਹੈ। ਅਨਫੋਰਚੂਨੇਟਲੀ ਕਾਂਗਰਸ ਦੇ ਜਿਹੜਾ ਹੁਣ ਰਾਹੁਲ ਗਾਂਧੀ ਖਦਸ਼ਾ ਪ੍ਰਗਟ ਕਰ ਰਿਹਾ, ਖੁਦ ਹੀ ਆਪ ਹੀ ਕਹਿ ਰਿਹਾ ਉਹ ਕਿ ਸਾਡੀ ਕਾਂਗਰਸ ਵਿੱਚ ਦੋ ਕਾਂਗਰਸਾਂ, ਇੱਕ ਪ੍ਰੋ BJP ਹੈ, ਇੱਕ ਅਸੀਂ ਰੀਅਲ ਕਾਂਗਰਸ ਹੈ। ਉਹਨੂੰ ਪ੍ਰੋ BJP element ਨੂੰ ਕਿਵੇਂ ਅਸੀਂ ਕੱਢਣਾ, ਇਹ ਸਾਡਾ ਟਾਸਕ ਸਾਨੂੰ ਹੋਣਾ ਚਾਹੀਦਾ ਹੈ। ਹੁਣ ਇਹ ਇਸੇ ਕਰਕੇ ਹੀ ਜੇ ਆਪਣੀ ਇਹ ਰਿਸਪੌਂਸਿਬਿਲਟੀ ਸਮਝਣਗੇ ਤਾਂ ਹੀ ਅਸੀਂ ਇੰਡੀਆ 'ਚ ਦੂਜੀਆਂ ਫੋਰਸਸ ਨੂੰ ਯੂਨਾਈਟ ਕਰਕੇ ਮੇਨ ਵੱਡੀ ਫੋਰਸ ਦੀ ਵੱਧ ਜ਼ਿੰਮੇਵਾਰੀ ਹੈ, ਅਸੀਂ ਬਚਾ ਸਕਦੇ ਹਾਂ। ਇੰਡੀਅਨ ਡੈਮੋਕ੍ਰੇਸੀ ਬਚਾਈ ਜਾ ਸਕਦੀ ਹੈ ਔਰ ਇਹਨਾਂ ਦੇ ਹਮਲਿਆਂ ਤੋਂ ਬਚਾਇਆ ਜਾ ਸਕਦਾ, ਫਾਸਟ ਟ੍ਰੈਂਡ ਜਿਹੜੇ ਰੁਝਾਨ ਹੈ ਇਹਨਾਂ ਨੂੰ ਕਰਬ ਕੀਤਾ ਜਾ ਸਕਦਾ ਜੀ।
ਇਹਦੇ ਨਾਲ ਹੀ ਇੱਕ ਸਵਾਲ ਬੜਾ ਇੱਥੇ ਅਹਿਮ ਹੈਗਾ, ਉਹ ਸਵਾਲ ਹੈ ਕਿ ਜਿਹੜੀਆਂ ਖੱਬੀਆਂ ਪਾਰਟੀਆਂ, ਇਹ ਇਸ਼ੂ ਜਿਹੜਾ ਇਹਨਾਂ ਦੀ ਏਕਤਾ ਦਾ, ਇਹਨਾਂ ਦੇ ਇਕੱਠੇ ਹੋਣ ਦਾ, ਇਹ ਠੀਕ ਹੈ ਯੂਨਿਟੀ ਇਨ ਐਕਸ਼ਨ ਕਿਤੇ ਕਿਤੇ ਹੋ ਜਾਂਦਾ, ਸਾਲ ਦੇ ਵਿੱਚ 2-3 ਐਕਸ਼ਨ ਹੋ ਗਏ, ਜਿਹੜਾ ਲਗਾਤਾਰਤਾ ਹੈਗੀ ਹੈ ਇਹਨਾਂ ਦੀ ਏਕਤਾ ਦੇ ਵਿੱਚ ਅੜਿੱਕੇ ਕਿੱਥੇ ਹੈ?
ਜੀ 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 ਦੇਖੋ ਜੱਬੂ ਜੀ, ਪਹਿਲੀ ਗੱਲ ਤਾਂ CPI ਜਿਹੜੀ ਹੈ ਮੇਨ ਮਦਰ ਪਾਰਟੀ ਹੈ ਇੰਡੀਆ ਦੀ, ਔਰ ਇਹਦੇ ਵਿੱਚੋਂ ਹੀ CPM 1964 ਨਿਕਲੀ ਔਰ ਉਹਦੇ ਵਿੱਚੋਂ CPM ਚੋਂ ਅਗਾਂਹ ਫਰਦਰ ਡਿਵੀਜ਼ਨ ਹੋ ਗਈ। ਅਲਟੀਮੇਟਲੀ ਹੁਣ ਦਰਜਨਾਂ ਹੀ ਕਮਿਊਨਿਸਟ ਪਾਰਟੀਆਂ ਦੇ ਨਾਂ ਥੱਲੇ, CPI, Communist Party of India ਦੇ ਨਾਂ ਦਰਜਨਾਂ ਹੀ ਪਾਰਟੀਆਂ ਬਣੀਆਂ ਫਿਰਦੀਆਂ, ਨਾਂ ਲੈਣਾ ਵੀ ਔਖਾ। ਸਾਡੇ ਪੰਜਾਬ 'ਚ ਕਈ ਦਰਜਨਾਂ ਹੋਣਗੀਆਂ। ਸੋ ਇਸ ਕਰਕੇ ਕਈ ਲੋਕ ਸਾਨੂੰ ਪੁੱਛਦੇ ਆ ਵੀ ਤੁਸੀਂ ਕਮਜ਼ੋਰ ਹੋ ਗਏ। ਮੇਰਾ ਸਵਾਲ ਹੁੰਦਾ ਵੀ ਕਮਜ਼ੋਰ ਨਹੀਂ, ਅਸੀਂ ਡਿਵਾਈਡ ਹੋ ਗਏ, ਅਸੀਂ ਫੁੱਟ ਪਾ ਲਈ, ਅਸੀਂ ਆਪਣੇ ਤੌਰ ਤੇ ਸਾਡੀ ਆਪਣੀਆਂ ਵੀਕਨੈਸ ਹੈ ਕਿ ਇੰਨੇ ਡਿਵਾਈਡ ਹੋ ਗਏ। ਅਦਰਵਾਈਜ਼ ਅਸੀਂ ਇਕੱਠੇ ਹੋਈਏ ਤਾਂ ਸਾਡੀ ਸ਼ਕਤੀ ਹੈ। ਮਿਸਾਲ ਦੇ ਤੌਰ ਤੇ ਜੇ ਕਿਸਾਨ ਅੰਦੋਲਨ ਲੜਿਆ, ਮੇਨਲੀ ਡਰਾਈਵਿੰਗ ਫੋਰਸਸ ਚ ਕਮਿਊਨਿਸਟ ਮੂਵਮੈਂਟ ਸੀ, ਸਾਰੇ ਰੰਗ ਬਰੰਗੇ ਕਮਿਊਨਿਸਟ ਜਿਹੜੇ ਸੀ ਇਹਨਾਂ 'ਚ ਕਿਸਾਨ ਅੰਦੋਲਨ 'ਚ ਕੰਮ ਕਰਦੇ ਸੀ ਇਹਨਾਂ ਦੇ, ਔਰ ਉਹ ਅਸੀਂ ਜਾ ਕੇ ਮੋਦੀ ਵਰਗੇ ਡਿਕਟੇਟਰ ਨੂੰ ਅਸੀਂ ਉਹ ਝੁਕਾ ਦਿੱਤਾ, ਬਲੈਕ ਜਿਹੜੇ ਲਾ ਸੀ ਉਹਨੂੰ ਵਾਪਸ ਕਰਵਾ ਦਿੱਤੇ। ਇਹ ਸਾਡੀ ਸ਼ਕਤੀ ਹੈ। ਅਨਫੋਰਚੂਨੇਟਲੀ ਉਹ ਯੂਨਿਟੀ ਇੱਥੇ ਅਸੈਂਬਲੀਆਂ 'ਚ, ਡੈਮੋਕ੍ਰੈਟਿਕ ਮੂਵਮੈਂਟ 'ਚ ਉਹ ਨਹੀਂ ਸਾਨੂੰ ਨਜ਼ਰ ਆਈ। ਇੱਥੇ ਆ ਕੇ ਫਿਰ ਆਪਣੇ ਘੋਰਨੇ 'ਚ ਅਸੀਂ ਉਹਦੇ ਵਿੱਚੋਂ ਅਸੀਂ ਆਹ ਜਿਹੜੇ ਮੌਕਾ ਪ੍ਰਸਤ ਐਲੀਮੈਂਟ ਜਿਹੜੇ ਆਮ ਆਦਮੀ ਪਾਰਟੀ ਵਾਲੇ ਇਹ ਨਿਕਲੇ ਆਏ, ਉਹ ਸਾਡੀ ਆਪਣੀ ਕਮਜ਼ੋਰੀ ਕਰਕੇ। ਸਾਡੀ ਇਸ ਕਿਸਾਨ ਅੰਦੋਲਨ ਮੂਵਮੈਂਟ ਨੇ ਜਿਹੜੀ ਲੈਫਟ ਓਰੀਐਂਟਡ ਸੀ, ਮੈਂ ਸਮਝਦਾ ਇਸ ਨੇ ਅਸੀਂ ਛੱਜ 'ਚ ਪਾ ਕੇ ਤਾਂ ਛੱਡ ਤੇ ਇਹ ਅਕਾਲੀ, ਕਾਂਗਰਸੀ, BJP ਜਿਹੜੀ ਪਾਰਟੀਆਂ ਆਵੇ ਕੌਣ ਇਹ ਨਹੀਂ ਦੱਸਿਆ। ਉਹਦਾ ਫਾਇਦਾ ਇਹਨਾਂ ਨੇ ਉਠਾਇਆ, ਕੇਜਰੀਵਾਲ ਨੇ ਬੜੇ ਢੰਗ ਦੇ ਨਾਲ ਉਹਨੂੰ ਯੂਟਿਲਾਈਜ਼ ਕੀਤਾ ਔਰ ਝਾੜੂ ਲੈ ਕੇ ਵੀ ਝਾੜੂ ਫਿਰੇਗਾ, ਝਾੜੂ ਫਿਰੇਗਾ। ਲੋਕਾਂ ਨੇ ਕਿਹਾ ਚਲੋ ਯਾਰ ਇਹਨਾਂ ਨੂੰ ਦੇਖ ਲਓ। That the situation ਜਿਹੜੀ ਹੁਣ ਅਸੀਂ ਸਾਰੇ ਰੋ ਰਹੇ ਹਾਂ ਸਾਰੀਆਂ ਵੀ ਇਹ ਕੀ ਕੌਣ ਹੈ ਕੌਣ ਨਹੀਂ, ਜਿੰਨਾ ਵੀ ਹੁਣ ਲੈਂਡ ਪੂਲਿੰਗ ਦੇ ਸਵਾਲ ਤੇ ਹੋਰਨਾਂ ਸਵਾਲਾਂ ਤੇ ਸਾਰੇ ਪੰਜਾਬ ਨੂੰ ਰਗੜਾ ਲਾ ਰਹੇ ਆ।
ਜਿਹੜਾ ਅਸੀਂ ਇਹਦੀ ਏਕਤਾ ਜਿਹੜੀ ਗੱਲ ਹੈ ਅਸੀਂ ਕਰ ਰਹੇ ਸੀਗੇ, ਕੋਈ ਲੱਗਦਾ ਵੀ ਨੇੜ ਭਵਿੱਖ ਦੇ ਵਿੱਚ 2, 4, 10 ਸਾਲਾਂ ਦੇ ਵਿੱਚ ਕੋਈ ਇਹੋ ਜਿਹੀ ਗੱਲ ਅਮਰਜ ਕਰ ਸਕਦੀ ਹੈ, ਜਿਨ ਦੁਨੀਆ ਜਿਹੜੀ ਬੜੀ ਤੇਜ਼ੀ ਨਾਲ ਬਦਲ ਰਹੀ ਹੈ ਤੇ ਅਸੀਂ ਜਿਹੜਾ ਸਾਡਾ ਜਿਹੜਾ ਕੰਮ ਲੈਫਟ ਦਾ ਉਹ ਉਸ ਤੇਜ਼ੀ ਨਾਲ ਨਹੀਂ ਹੋ ਰਿਹਾ, ਕੀ ਤੁਹਾਨੂੰ ਲੱਗਦਾ ਕੋਈ ਫਿਊਚਰ ਦੇ ਵਿੱਚ ਕੋਈ ਇਹੋ ਜਿਹੀ ਗੱਲ ਹੋਏਗੀ?
ਜੀ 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 ਤੇਜ਼ੀ ਨਾਲ ਬਦਲ, ਐਗਰੀ। ਦੇਖੋ ਜੀ ਜੱਬੂ ਜੀ, ਪਰਿਸਥਿਤੀਆਂ ਜਿਹੜੀਆਂ ਇੰਡੀਅਨ ਔਰ ਇੰਟਰਨੈਸ਼ਨਲ ਸਿਚੁਏਸ਼ਨ ਇੱਦਾਂ ਦੀਆਂ ਬਣ ਰਹੀਆਂ ਸਾਡੇ, ਮੈਂ ਇੰਡੀਅਨ ਦੇ ਐਸਪੈਕਟ 'ਚ ਪਰਸਪੈਕਟਿਵ 'ਚ ਦੇਖੀਏ ਤਾਂ ਇਸ ਪਾਸੇ ਵੱਲ ਜਾਂ ਡਾਇਰੈਕਸ਼ਨ ਜਿਹੜੀ ਬਣ ਰਹੀ ਹੈ ਲੈਫਟ ਯੂਨਿਟੀ ਦੀ ਵੀ, ਬਰਾਡਰ ਯੂਨਿਟੀ ਵੀ, ਡੈਮੋਕ੍ਰੇਟਿਕ ਯੂਨਿਟੀ, ਬ੍ਰੌਡੈਸਟ ਯੂਨਿਟੀ ਜਿਹੜੀ ਉਹਦੇ ਬਾਰੇ ਜੋ ਅਟੈਕ ਆ ਰਿਹਾ, ਜੋ ਸੈਂਟਰ ਵੱਲੋਂ ਫਾਸਿਸਟ ਫੋਰਸਸ ਵੱਲੋਂ ਅਟੈਕ ਆ ਰਿਹਾ, ਉਹ ਵੀ ਸਾਨੂੰ ਸਿਚੁਏਸ਼ਨ ਨੂੰ ਦੇਖਣ ਦੇ ਵਾਸਤੇ, ਰੀਕਨਸੀਡਰ ਕਰਨ ਦੇ ਵਾਸਤੇ, ਅੱਜ ਦੀਆਂ ਪਰਿਸਥਿਤੀਆਂ ਨੂੰ ਮਟੀਰੀਅਲਿਸਟ ਕਨਸੈਪਟ ਨਾਲ ਵੇਖਣ ਦੇ ਵਾਸਤੇ ਮਜਬੂਰ ਕਰ ਰਹੀਆਂ। ਫਾਰ ਐਗਜ਼ਾਮਪਲ, ਇਹ ਜਿਹੜਾ ਅਟੈਕ ਕੀਤਾ ਮਾਓਇਸਟਾਂ ਦੇ ਨਾਂ ਤੇ ਛੱਤੀਸਗੜ੍ਹ ਵਗੈਰਾ ਸਾਰੇ, ਉੱਥੇ ਮਾਓਇਸਟਾਂ ਦਾ ਨਾਂ ਲੈ ਕੇ ਕਈ ਕਈ ਸੈਂਕੜੇ ਉਹ ਲੋਕ ਮਾਰ ਦਿੱਤੇ ਗਏ ਲੀਜੜ। ਜਿਹੜੇ ਮਾਓਇਸਟ ਨਹੀਂ ਸੀ, ਉਹ ਵੀ ਸੋਸ਼ਲ ਵਰਕਰ ਆ ਜਿਹੜੇ ਡੈਮੋਕ੍ਰੈਟਿਕ ਮੂਵਮੈਂਟ ਨੂੰ, ਗਾਂਧੀਇਸਟ ਆ ਜਿਹੜੇ, ਉਹ ਵੀ ਮਾਓਇਸਟ ਕਹਿ ਕੇ ਮਾਰ ਦਿੱਤੇ ਗਏ। ਬਿਨਾਂ ਮੁਕੱਦਮਾ ਚਲਾਇਆ ਗੋਲੀ ਮਾਰਦੇ ਆ, ਜਿਹਨੂੰ ਫੜ ਕੇ ਕਰ ਦਿੰਦੇ ਅਸੀਂ ਇਹ ਕਾਊਂਟਰ ਕਰਕੇ ਮਾਰਤੇ, ਔਰ ਕਹਦੇ ਠੋਕ ਕੇ ਕਹਿ ਰਹੇ ਅਸੀਂ ਖਤਮ ਕਰ ਦਿਆਂਗੇ।
26 ਤੱਕ, 26 ਤੱਕ ਕਹਿ ਰਹੇ ਆ ਜਿਹੜੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ।
ਮੰਤਰੀ ਕਹਿ ਰਹੇ ਆ, ਪ੍ਰਧਾਨ ਮੰਤਰੀ ਕਹਿ ਰਹੇ ਆ ਔਰ ਅਟੈਕ ਕਰ ਰਹੇ ਆ ਵੀ ਇਹ ਮਾਓਇਸਟ ਦੀ, ਇਹ ਅਰਬਨ ਨਕਸਲਾਈਟ ਹੈ। ਹੁਣ ਨਿਰਾ ਹੋਰ ਨਹੀਂ, ਬੁੱਧੀਜੀਵੀ ਜਰਨਲਿਸਟ, ਬੁੱਧੀਜੀਵੀ, ਪ੍ਰੋਗਰੈਸਿਵ ਡੈਮੋਕ੍ਰੈਟਿਕ ਜਿੰਨੇ ਵੀ ਐਲੀਮੈਂਟ ਹੈ, ਇੰਡੀਵਿਜੂਅਲ ਵਿਅਕਤੀ ਹੈ, ਸੋਸ਼ਲ ਰਿਫਾਰਮਿਸਟ ਹੈ, ਉਹਨਾਂ ਸਾਰਿਆਂ ਨੂੰ ਇਹ ਅਰਬਨ ਨਕਸਲਾਈਟ ਕਹਿ ਰਹੇ ਹੁਣ। ਅਰਬਨ ਨਕਸਲਾਈਟ ਇਹਦਾ ਮਤਲਬ ਹੈ ਸਮੁੱਚੇ ਤੌਰ ਤੇ ਲੈਫਟ ਮੂਵਮੈਂਟ ਤੇ ਅਟੈਕ ਆ ਰਿਹਾ ਬਹੁਤ ਸਾਰੇ। ਅਸੀਂ ਹੁਣ ਦੇਖੋ ਉਸ ਸਿਚੁਏਸ਼ਨ ਤੇ ਇੰਡੀਅਨ ਸਾਰੇ ਹੀ ਲੈਫਟ ਨੇ, ਸਾਰੇ ਕਮਿਊਨਿਸਟਾਂ ਨੇ ਇਸ ਤੇ ਆਵਾਜ਼ ਉਠਾਈ ਹੈ ਵੀ ਇਹ ਕੀ ਇੰਡੀਅਨ ਲਾ ਕਿ ਅਸੀਂ ਬਿਨਾਂ ਕਿਸੇ ਮੁਕੱਦਮਾ ਚਲਾਏ ਤੇ ਬਿਨਾਂ ਸੁਣਵਾਈ ਕੀਤਿਆਂ ਮੁਕੱਦਮਾ ਉਹਨੂੰ ਫੜ ਕੇ ਤੇ ਕਾਊਂਟਰ ਕਰਕੇ ਮਾਰ ਦਿਓ।
ਨਾ ਵਕੀਲ ਆ, ਨਾ ਦਲੀਲ।
ਨਾ ਕੋਈ ਵਕੀਲ ਹੈ, ਨਾ ਉਹਨਾਂ ਸੁਣਵਾਈ ਹੈ, ਨਾ ਜੁਡੀਸ਼ੀਅਲ ਸਿਸਟਮ ਹੈ, ਕੁਝ ਵੀ ਨਹੀਂ, ਉਹਨਾਂ ਨੂੰ ਕਿਤੇ ਜਾਣ ਦਾ ਮੌਕਾ ਨਹੀਂ। ਜੇ ਰਾਜੀਵ ਗਾਂਧੀ ਦੇ ਕਾਤਲਾਂ ਨੂੰ ਸਾਡੇ ਇੰਡੀਅਨ ਸਿਸਟਮ ਦੇ ਵਿੱਚ ਉਹਨੂੰ ਮੌਕਾ ਮਿਲਦਾ ਸੁਣਵਾਈ ਦਾ ਔਰ ਉਹ ਜੇਲ੍ਹ 'ਚ ਫਿਰ ਉਹਨੂੰ ਰਿਹਾ ਵੀ ਕੀਤਾ ਜਾਂਦਾ, ਤੇ ਫਿਰ ਇਹ ਤਾਂ ਹੁਣ ਮਾਓਇਸਟ ਕਹਿ ਕੇ ਹਰ ਥਾਂ ਤੋਂ ਤੁਸੀਂ ਮਾਰੀ ਤੁਰੇ ਜਾਓ, ਸੈਂਕੜੇ ਮਾਰੀ ਜਾਓ, ਕੋਈ ਪੁੱਛਣ ਵਾਲਾ ਨਾ, ਕੋਈ ਜੁਡੀਸ਼ੀਅਲ ਸਿਸਟਮ ਨਹੀਂ। ਇਹ ਤਾਂ ਉਸੇ ਗੱਲ ਅਨਡੈਮੋਕ੍ਰੈਟਿਕ ਫਾਸਿਸਟ ਕਰੈਕਟਰ ਉਸ ਪਾਸੇ ਵੱਲ ਗਵਰਨਮੈਂਟ ਵਧ ਰਹੀ ਹੈ। ਸੋ ਇਸ ਕਰਕੇ ਇਹ ਸਿਚੁਏਸ਼ਨ ਜਿਹੜੀ ਬਣ ਰਹੀ ਜੰਮੂ ਦੀ, ਇਹ ਸਿਚੁਏਸ਼ਨ ਦੇ ਵਿੱਚ ਸਾਨੂੰ ਸੋਚਣਾ, ਲੋਕ ਸੋਚ ਵੀ ਰਹੇ ਆ। ਅਸੀਂ ਫਾਰ ਐਗਜ਼ਾਮਪਲ ਇਸ ਛੱਤੀਸਗੜ੍ਹ ਜਿਹੜੇ ਐਨਕਾਊਂਟਰ ਕਰਕੇ ਮਾਰੇ ਜਾ ਰਹੇ ਆ, ਇਲੀਗਲ ਤੌਰ ਤੇ ਅਨਲਾਫੁਲੀ ਮਾਰੇ ਜਾ ਰਹੇ ਆ, 40-50 ਬੁੱਧੀਜੀਵੀ ਫੜੇ ਵੀ ਗਏ ਆ, ਬਿਨਾਂ ਮੁਕੱਦਮਾ ਚਲਾਇਆ ਉਹਨੂੰ ਜੇਲ੍ਹ 'ਚ ਸੁੱਟਿਆ, ਉਹ ਤੇ ਸਾਰੇ ਇਕੱਠੇ ਹੋਏ ਵੇ ਆ। ਅਸੀਂ ਪੰਜਾਬ ਦੇ ਅੰਦਰ ਵੀ ਪਿਛਲੇ ਸਮੇਂ 'ਚ ਕਈ ਡਿਸਟ੍ਰਿਕਟ ਪੱਧਰ ਤੇ ਔਰ ਕਨਵੈਨਸ਼ਨਾਂ ਵੀ ਕੀਤੀਆਂ, ਮੁਜ਼ਾਹਰੇ ਵੀ ਕੀਤੇ ਵੀ ਉਹਨਾਂ ਨੂੰ ਐਨਕਾਊਂਟਰ ਕਰਕੇ ਬਿਨਾਂ ਮੁਕੱਦਮੇ ਚਲਾਇਆ ਕਿਉਂ ਮਾਰਿਆ ਜਾ ਰਿਹਾ। ਉਹਨਾਂ ਨੂੰ ਤੁਸੀਂ ਜਿਹੜਾ ਜਲ ਜੰਗਲ ਜ਼ਮੀਨ ਤੇ ਆਮ ਆਦਿਵਾਸੀਆਂ ਨੂੰ ਕੱਢਣ ਦੀ ਕੋਸ਼ਿਸ਼ ਕਰਕੇ ਤੁਸੀਂ ਮਿਨਰਲ ਰਿਚ ਜਿਹੜਾ ਏਰੀਆ ਜਿਹੜਾ ਉਹਨੂੰ ਅਡਾਨੀ ਅੰਬਾਨੀ ਨੂੰ ਸੇਵਾ ਕਰਨ ਦੀ ਉਹਨਾਂ ਨੂੰ ਉਸ ਪਾਸੇ ਲਾ ਰਹੇ ਹੋ, ਉਹਨਾਂ ਦੇ ਰੂਟ ਕਾਜ਼ ਦੇਖ ਹੀ ਨਹੀਂ ਰਹੇ ਤੁਸੀਂ, ਉਹਨਾਂ ਵੱਲ ਕਿਉਂ ਨਹੀਂ ਦੇਖਦੇ? ਅਸੀਂ ਇਹ ਕਹਿੰਦੇ ਆ ਵੀ ਉਹਨਾਂ ਦੇ ਮਾਓਇਸਟ ਹੈ, ਕੁਛ ਵੀ ਆ, ਲੋਕ ਲੋਕਲ ਲੀਡਰ ਹੈ, ਉਹਨਾਂ ਨਾਲ ਬਹਿ ਕੇ ਗੱਲਬਾਤ ਕਰੋ, ਉਹਨਾਂ ਨੂੰ ਰੂਟ ਕਾਜ਼ ਲੱਭੋ ਉਹਨਾਂ ਦਾ, ਉਸ ਪਾਸੇ ਧਿਆਨ ਨਹੀਂ ਇਹਨਾਂ ਦਾ। ਔਰ ਇਸ ਕਰਕੇ ਸਾਨੂੰ ਇਹ ਸਿਚੁਏਸ਼ਨ ਸਾਨੂੰ ਇਕੱਠਿਆਂ ਹੋਣ ਵਾਸਤੇ ਮਜਬੂਰ ਕਰ ਰਹੀ ਹੈ। ਅਸੀਂ ਹੋ ਵੀ ਰਹੇ ਹਾਂ, ਨੇੜਤਾ ਹੋ ਰਹੇ ਹਾਂ। ਆਉਣ ਵਾਲੇ ਸਮੇਂ 'ਚ I am hopeful ਵੀ ਅਸੀਂ ਜ਼ਰੂਰ ਇਸ ਪਾਸੇ ਡਾਇਰੈਕਸ਼ਨ ਜਿਹੜੀ ਹੈ ਠੀਕ ਅਸੀਂ ਇਕੱਠੇ ਹੋਣ ਦੀ ਪੋਸੀਬਿਲਿਟੀ ਹੈ, ਨੇੜੇ ਤੱਕ ਕੋਆਰਡੀਨੇਸ਼ਨ ਦੀ ਵੀ ਹੈ। ਔਰ ਗਾਂਹ ਅਗਲੇ ਸਮੇਂ 'ਚ ਟਾਈਮ ਲੱਗੂਗਾ ਖੈਰ, ਉਹ ਤਾਂ ਇਕੱਠਾ ਇੱਕ ਪਾਰਟੀ ਬਣਨ ਦਾ ਵੀ ਘੱਟੋ ਘੱਟ ਚਾਰ ਪੰਜ ਜਿਹੜੀਆਂ ਨੈਸ਼ਨਲ ਲੈਵਲ ਦੀਆਂ ਪਾਰਟੀਆਂ, ਸੀਪੀਆਈ, ਸੀਪੀਐਮ ਹੈ, ਸੀਪੀਆਈਐਮਐਲ ਲਿਬਰੇਸ਼ਨ ਹੈ, ਆਰਐਸਪੀ ਹੈ, ਫਾਰਵਰਡ ਬਲਾਕ ਹੈ, ਉਹਨਾਂ ਦੀ ਕੋਆਰਡੀਨੇਸ਼ਨ ਤਾਂ ਕਾਫੀ ਹੱਦ ਤੱਕ ਹੈ, ਕਾਫੀ ਹੱਦ ਤੱਕ ਲਗਾਤਾਰ ਅਸੀਂ ਪਾਰਲੀਮੈਂਟ 'ਚ ਵੀ ਔਰ ਹਰ ਇਸ਼ੂ ਤੇ ਇਕੱਠੇ ਵੀ ਹੁੰਦੇ ਹਾਂ ਔਰ ਆਉਣ ਵਾਲੇ ਸਮੇਂ 'ਚ ਉਹ ਹੋਰ ਵੀ ਨੇੜਤਾ ਵਧਣ ਦੀ ਪੋਸੀਬਿਲਿਟੀ ਹੈ।